ਜਿੱਥੇ ਮੈਂ ਖੜਾ ਇਸ ਵੇਲੇ, ਇਹ ਸਾਹਪੁਰ ਗੋਪੀ ਤੇ ਗੋਲ ਅ, ਪੰਚਾਇਤ ਜਿਹੜੀ ਬੇਚਰਾਗਾ, ਅ, ਜਿਹੜੇ ਦਰਿਆਬੁਰਦ ਪਿੰਡ ਨੇ। ਸੋ ਅ, ਇਹ ਦਰਿਆਬੁਰਦ ਅ, ਪਿੰਡ ਦੇ ਅੰਦਰ ਮੈਂ ਸਾਹਪੁਰ ਗੋਪੀ ਅ, ਜਿਹੜੀ ਸਾਈਟ ਆ ਮਾਈਨਿੰਗ ਦੀ, ਮੈਂ ਉੱਥੇ ਖੜਾ। ਸੋ ਅ, ਦੋ ਦਿਨ ਪਹਿਲੋਂ ਅ, ਪੰਜਾਬ ਦੇ ਅੰਦਰ ਅ, ਅਕਾਲੀ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਆਪਣੇ ਅ, ਜਿਹੜਾ ਉਹ ਫੇਸਬੁੱਕ ਤੋਂ ਅਕਾਊਂਟ ਤੋਂ ਉਹਨੇ ਇੱਕ ਪੋਸਟ ਸ਼ੇਅਰ ਕੀਤੀ ਆ, ਜਿਹਦੇ ਵਿੱਚ ਇਹ ਅ, ਜ਼ਿਕਰ ਕੀਤਾ ਕਿ ਜਿਹੜੀ ਮਾਈਨਿੰਗ ਆ ਉਹ ਹੋ ਰਹੀ ਆ, ਅ, ਟਿੱਪਰ ਜਾ ਰਹੇ ਨੇ, ਟਰਾਲੀਆਂ ਜਾ ਰਹੀਆਂ ਨੇ, ਤੇ ਨਾਲ ਬਿਕਰਮਜੀਤ ਸਿੰਘ ਮਜੀਠੀਏ ਨੇ ਚੇਚੇ ਤੌਰ ਤੇ ਮੇਰਾ ਨਾਂ ਲਿਖ ਕੇ ਕਿ ਇਹ ਜਿਹੜੀ ਇਨਲੀਗਲ ਮਾਈਨਿੰਗ ਆ ਇਹ ਮੰਤਰੀ ਲਾਲਚੰਦ ਕਟਾਰੂਚੱਕ ਕਰਾ ਰਿਹਾ। ਮੋਟੇ ਤੌਰ ਤੇ ਉਹਨੇ ਇਹ ਇਲਜ਼ਾਮ ਲਾਇਆ, ਉਹਨੇ ਇਹ ਕੋਸ਼ਿਸ਼ ਕੀਤੀ ਆ ਕਿ ਇਹ ਜਿਹੜੀ ਭੋਆ ਹਲਕਾ, ਵਿਧਾਨ ਸਭਾ ਹਲਕਾ ਭੋਆ, ਤੇ ਇਹਦੇ ਅੰਦਰ ਜਿਹੜੀ ਇਹ ਸਾਹਪੁਰ ਗੋਪੀ ਦੇ ਵਿੱਚ ਮਾਈਨਿੰਗ ਹੋ ਰਹੀ ਆ ਇਹ ਇਨਲੀਗਲ ਆ ਔਰ ਇਹ ਲਾਲਚੰਦ ਕਟਾਰੂਚੱਕ ਜਿਹੜਾ ਮੰਤਰੀ ਪੰਜਾਬ ਦਾ ਉਹ ਕਰਵਾ ਰਿਹਾ। ਪਹਿਲੀ ਗੱਲ। ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਵੈਸੇ ਬਿਕਰਮਜੀਤ ਸਿੰਘ ਮਜੀਠੀਏ ਅਹ, ਨੂੰ ਉਹਦੀ ਗੱਲ ਦਾ ਜਵਾਬ ਦੇਣ ਨੂੰ ਚਿੱਤ ਤਾਂ ਨਹੀਂ ਕਰਦਾ, ਕਿਉਂਕਿ ਹਲਕਾ ਤੇ ਦਿਮਾਗੀ ਤੌਰ ਤੇ ਬੌਣਾ ਇਨਸਾਨ ਹੈ, ਜਿਹਨੂੰ ਸਿਆਸਤ ਦਾ ਊੜਾ ਐੜਾ ਵੀ ਅਹ, ਮੈਂ ਸਮਝਦਾ ਸਮਝ ਨਹੀਂ, ਤੇ ਇਸ ਕਿਸਮ ਦਾ ਇਹ ਸਿਆਸੀ ਵਿਵਹਾਰ ਕਰਦੇ ਆ ਜਿੱਦਾਂ ਗਲੀਆਂ ਦੇ ਮਸਟੰਡੇ ਕਰਦੇ ਆ। ਸੋ ਵੈਸੇ ਤਾਂ ਮੈਂ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਪਰ ਕਿਉਂਕਿ ਉਹਨੇ ਮੇਰਾ ਨਾਂ ਲਿਆ ਆਪਣੀ ਪੋਸਟ ਦੇ ਉੱਤੇ ਸਪੈਸ਼ਲ ਲਿਖ ਕੇ, ਸੋ ਮੈਂ ਪਹਿਲੀ ਗੱਲ ਤੇ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਸਾਹਪੁਰ ਗੋਪੀ ਅਹ, ਤੇ ਗੋਲ ਅਹ, ਜਿਹੜੀ ਮਾਈਨਿੰਗ ਸਾਈਟ ਹੈ, ਇਹ ਮਤਲਬ ਲੀਗਲ ਤੌਰ ਤੇ ਇਹਦੀ ਬੋਲੀ ਹੋਈ ਆ ਦੋ ਹਜ਼ਾਰ ਤੇਈ ਚ ਅਪ੍ਰੈਲ ਦੇ ਅੰਦਰ, ਜਿਹੜੀ ਜਿਹਦੇ ਕਾਗਜ਼ ਦਾ ਡਾਕੂਮੈਂਟ ਮੇਰੇ ਹੱਥ 'ਚ ਹੈ। ਮੈਂ ਸਿਰਫ ਇਹੀ ਸਾਬਤ ਕਰਨਾ ਚਾਹੁੰਦਾ ਵੀ ਪਹਿਲੀ ਗੱਲ ਕਿ ਇਹ ਬੋਲੀ ਛਿਆਲੀ ਅਹ, ਜਿਹੜੇ ਬਿਡਰ ਨੇ, ਛਿਆਲੀ ਜਿਹੜੇ ਠੇਕੇਦਾਰ ਸਨ, ਉਹਨਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ। ਔਰ ਤੁਸੀਂ ਥੱਲੇ ਦੇਖ ਰਹੇ ਹੋ ਕਿ ਇਹਦੇ ਅੰਦਰ ਟਾਪ ਦੇ ਅਫਸਰ ਜਿਹੜੇ ਮਾਈਨਿੰਗ ਵਿਭਾਗ ਦੇ, ਡਰੇਨੇਜ ਵਿਭਾਗ ਦੇ ਔਰ ਜਿਨ੍ਹਾਂ ਦੀਆਂ ਸਬ ਡਿਵੀਜ਼ਨਲ ਪੱਧਰ ਤੇ ਡਿਊਟੀਆਂ ਲੱਗੀਆਂ ਨੇ, ਸਭ ਦੇ ਸਾਈਨ ਨੇ। ਔਰ ਇਹ ਬੋਲੀ ਅਹ, ਜਿਹੜੀ ਆ ਉਹ ਐਮ ਬੀ ਡੀ ਜਿਹੜੀ ਕੰਪਨੀ ਆ ਉਹਨੇ ਲਈ ਆ ਤੇ ਉਹ ਮਾਈਨਿੰਗ ਇੱਥੇ ਕਰਦੇ ਆ, ਨੰਬਰ ਇੱਕ ਤੇ ਆ। ਸੈਕੰਡ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ Majithia, ਜਿਹਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ, ਪੰਜਾਬ ਦੇ ਵਿੱਚ ਨਸ਼ਾ ਕੌਣ ਲੈ ਕੇ ਆਇਆ, ਪੰਜਾਬ ਦੇ ਵਿੱਚ ਚਿੱਟਾ ਘਰ ਘਰ ਕਿਹਨੇ ਪਹੁੰਚਾਇਆ, ਇਹ ਸਾਰਾ ਪੰਜਾਬ ਜਾਣਦਾ। ਔਰ ਤੁਸ ਤੁਹਾਡੇ ਖਿਲਾਫ ਕੇਸ ਵੀ ਬਣੇ ਆ, ਤੁਸੀਂ ਅੱਜ ਵੀ ਉਹਨਾਂ ਕੇਸਾਂ ਨੂੰ ਭੁਗਤ ਰਹੇ ਹੋ। ਕਦੀ ਤੁਸੀਂ ਡਰੱਗਸ ਦੇ ਮਾਮਲੇ 'ਚ ਸਿੱਟ ਦੇ ਅੱਗੇ ਪੇਸ਼ ਹੁੰਦੇ ਹੋ, ਕਦੀ ਤੁਸੀਂ ਡਰੱਗਸ ਦੇ ਮਾਮਲੇ ਦੇ ਵਿੱਚ ਤਰੀਕਾਂ ਭੁਗਤਦੇ ਹੋ, ਤੇ ਤੁਸੀਂ ਮਹੀਨਿਆਂ ਬੱਧੀ ਜੇਲ੍ਹ ਵੀ ਕੱਟ ਕੇ ਆਏ ਹੋ ਡਰੱਗਸ ਦੇ ਮਾਮਲੇ 'ਚ। ਇਹ ਜਿਹੜਾ ਪ੍ਰੋਸੈਸ ਸਾਰੇ ਪੰਜਾਬ ਦੇ ਲੋਕਾਂ ਨੇ ਦੇਖਿਆ। ਸੋ ਤੁਸੀਂ ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਹੋ। ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਤਬਾਹੀ ਲਈ ਤੁਸੀਂ ਤੁਸੀਂ ਜ਼ਿੰਮੇਵਾਰ ਹੋ। ਸੋ ਉਸ ਜ਼ਿੰਮੇਵਾਰੀ ਤੋਂ ਤੁਸੀਂ ਲੋਕਾਂ ਦਾ ਧਿਆਨ ਲਾਂਭੇ ਲਿਜਾਣ ਦੇ ਲਈ, ਕਿਉਂਕਿ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ, ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਡਰੱਗਸ ਦੇ ਖਿਲਾਫ ਹੱਲਾ ਬੋਲਿਆ, ਜਿਹੜਾ ਉਹਨਾਂ ਨੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ, ਤੁਸੀਂ ਉਹਨੂੰ ਲੀਹੋਂ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਮੈਂ ਬਿਕਰਮ ਮਜੀਠੀਆ ਜੀ ਤੁਹਾਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਜਿਹੜੀ ਪੋਸਟ ਕੀਤੀ ਆ, ਪੋਸਟ ਤੇ ਮੇਰਾ ਨਾਂ ਤੁਸੀਂ ਸਪੈਸ਼ਲ ਲਿਖਿਆ, ਇਹਨੂੰ ਹਟਾ ਲਓ ਦੋ ਦਿਨ ਦੇ ਵਿੱਚ ਵਿੱਚ, ਅਦਰਵਾਈਜ਼ ਮੈਂ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰੂੰਗਾ, ਕਿਉਂਕਿ ਮੈਂ ਇਸ ਇਲਾਕੇ ਦਾ ਜੰਮਪਲ ਹਾਂ, ਇਸ ਇਲਾਕੇ ਦੀ ਮਿੱਟੀ ਦੇ ਵਿੱਚੋਂ ਅਸੀਂ ਨਿਕਲੇ ਲੋਕ ਹਾਂ। ਤੇ ਮਾਈਨਿੰਗ ਤੁਸੀਂ ਪੰਜਾਬ 'ਚ ਕਰਾਉਂਦੇ ਰਹੇ ਹੋ, ਡਰੱਗਸ ਦਾ ਕਾਰੋਬਾਰ ਤੁਹਾਡੀ ਸਰਕਾਰਾਂ ਵੇਲੇ ਪੰਜਾਬ 'ਚ ਚੱਲਦਾ ਰਿਹਾ, ਤੇ ਇਸ ਇਲਾਕੇ ਦੇ ਅੰਦਰ ਜਿਹੜਾ ਡਰੱਗਸ ਦਾ ਮੇਨ ਸਰਗਣਾ, ਜਿਹੜਾ ਸਾਬਕਾ ਐਮਐਲਏ, ਤੁਹਾਡੀਆਂ ਉਹਨਾਂ ਨਾਲ ਸਾਂਝਾਂ ਨੇ ਔਰ ਤੁਹਾਡੀਆਂ ਇੰਟਰਨਲ ਉਹਨਾਂ ਨਾਲ ਸਾਂਝਾਂ ਨੇ। ਉਹਨਾਂ ਸਾਂਝਾਂ ਦੇ ਵਿੱਚ ਤੁਸੀਂ ਤੈਅ ਕਰਦੇ ਹੋ ਕਿ ਅੱਜ ਪੰਜਾਬ ਦੇ ਅੰਦਰ ਮੈਂ ਕਿਹੜਾ ਮੁੱਦਾ ਚੁੱਕਣਾ। ਸੋ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਤੁਸੀਂ ਸਿਆਸਤਦਾਨ ਨਹੀਂ ਹੋ, ਤੁਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਨੇੜੇ ਰਹੇ ਹੋ। ਤੁਹਾਡੇ 'ਚ ਮਾੜਾ ਮੋਟਾ ਵੀ ਪਰਛਾਵਾਂ ਜਿਹੜਾ ਉਹਨਾਂ ਦੀ ਸਿਆਸੀ ਜੀਵਨੀ ਦਾ ਨਹੀਂ, ਤੁਸੀਂ ਤਾਂ ਮਾਫੀਆ ਮਾਫੀਆ ਚਲਾਉਣ ਵਾਲੇ ਸਰਕਾਰਾਂ 'ਚ ਕੰਮ ਕੀਤਾ। ਸੋ ਮੇਰੀ ਤੁਹਾਨੂੰ ਚੇਤਾਵਨੀ ਹੈ ਕਿ ਤੁਸੀਂ ਮੇਰੇ ਨਾਂ ਦੀ ਜਿਹੜੀ ਪੋਸਟ ਕੀਤੀ ਹੈ, ਇਹਨੂੰ ਪੋਸਟ ਨੂੰ ਹਟਾਓ, ਅਦਰਵਾਈਜ਼ ਤੁਹਾਡੇ ਖਿਲਾਫ ਮੈਂ ਕਾਨੂੰਨੀ ਕਾਰਵਾਈ ਕਰੂੰਗਾ। ਔਰ ਤੁਹਾਨੂੰ ਵੈਸੇ ਵੀ ਪੰਜਾਬ ਦੇ ਲੋਕ ਜਾਣਦੇ ਆ, ਤੁਹਾਡੇ ਕੰਮਾਂ ਨੂੰ ਜਾਣਦੇ ਆ, ਤੁਹਾਡੀਆਂ ਸਰਕਾਰਾਂ ਦਾ ਟੈਨਿਓਰ ਵੀ ਲੋਕੀ ਜਾਣਦੇ ਆ। ਔਰ ਅਸੀਂ ਇਸ ਮਿੱਟੀ ਤੇ ਇਸ ਧਰਤੀ ਦੇ ਜੰਮਪਲ ਆ, ਅਸੀਂ ਡਟ ਕੇ ਮਾਈਨਿੰਗ ਦੇ ਖਿਲਾਫ ਪਹਿਲੋਂ ਵੀ ਸੀਗੇ, ਅੱਜ ਵੀ ਆ ਤੇ ਭਵਿੱਖ 'ਚ ਵੀ ਰਵਾਂਗੇ। ਸਾਡਾ ਪਰਪਸ ਪੰਜਾਬ ਨੂੰ ਲੀਹ ਤੇ ਲਿਆਉਣਾ, ਪੰਜਾਬ ਦੇ ਲੋਕਾਂ ਦੇ ਜਿਹੜੇ ਜੀਵਨ।